ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਇਹ ਬਿੰਦੀ ਦੀ ਵਰਤੋਂ ਤੇ ਆਪਾਂ ਵੀਡੀਓ ਬਣਾਈ ਜਾਂਦੇ ਹਾਂ। ਇਹ ਹੈ ਡੱਡਾ, ਦੋ ਨੇ, ਆ ਨਾਈ, ਇਹ ਤਿੰਨ ਲਫ਼ਜ਼ ਨੇ ਨਾਈ, ਔਰ ਇਹਨਾਂ ਨੂੰ ਆਪਾਂ ਇਹਨਾਂ ਪੰਕਤੀਆਂ ਦੇ ਨਾਲ ਸਪਸ਼ਟ ਕਰਦੇ ਹਾਂ। ਹੁਣ ਡੱਡਾ ਡਰ ਉਪਜੇ ਡਰ ਜਾਈ। ਆਹ ਡੱਡਾ ਕਿਹੜਾ? ਡੱਡਾ ਡਰ, ਡੱਡਾ ਭਾਵ ਗੁਰਮੁਖੀ ਵਰਣਮਾਲਾ ਜਿਹੜੀ ਹੈ ਸਾਡੀ, ਉਹਦਾ ਅੱਖਰ ਹੈ ਡੱਡਾ। ਊੜਾ ਆੜਾ ਈੜੀ ਸੱਸਾ ਹਾ ਡੱਡਾ ਆ ਗਿਆ। ਕਹਿਣ ਤੋਂ ਭਾਵ ਆ ਵੀ ਉਹ ਡੱਡਾ। ਅੱਛਾ, ਇਸੇ ਤਰ੍ਹਾਂ ਹੀ ਆ ਪਾਇਆ ਹੋਇਆ ਅੱਗੇ ਡੱਡਾ। ਹੰਸਾ ਹੀਰਾ ਮੋਤੀ ਚੁਗਣਾ ਬਗ ਡੱਡਾ ਭਾਲਣ ਜਾਈ। ਹੁਣ ਡੱਡਾ ਭਾਲਣ ਜਾਈ ਤੇ ਸਾਡੇ ਕੋਲੋਂ ਫਟਾਫਟ ਵੈਸੇ ਡੱਡਾ ਹੀ ਆਉਂਦਾ ਤੇ ਇੱਥੇ ਬਿੰਦੀ ਲੱਗ ਜਾਂਦੀ ਹੈ, ਵੈਸੇ ਲੱਗ ਜਾਂਦੀ ਤੇ ਲਾਉਣੀ ਚਾਹੀਦੀ ਡੱਡਾ ਬੋਲਣ ਵਾਸਤੇ। ਲਿਖਿਆ ਇਵੇਂ ਹੀ ਹੈ ਡੱਡਾ। ਹੰਸਾ ਹੀਰਾ ਮੋਤੀ ਚੁਗਣਾ ਬਗ ਡੱਡਾ ਭਾਲਣ ਜਾਈ। ਡੱਡਾ ਹੁੰਦੀਆਂ ਛੋ ਡੱਡੂ, ਭਾਵ ਛੋਟੀਆਂ ਛੋਟੀਆਂ ਡੱਡਾਂ ਜਿਹਨੂੰ ਬਗ ਜਿਹੜਾ ਹੈ ਉਹ ਖਾਂਦਾ, ਬੜੇ ਮਜ਼ੇ ਨਾਲ ਖਾਂਦਾ, ਉਹਨਾਂ ਨੂੰ ਚੁੱਕ ਚੁੱਕ ਕੇ ਖਾਂਦਾ। ਇਹ ਉਹ ਡੱਡਾਂ ਇਹਨਾਂ ਦੀ ਲਿਖਣ ਲਿਖਿਆ ਉਸੇ ਤਰ੍ਹਾਂ ਹੀ ਹੈ ਡੱਡਾ। ਅੱਗੇ ਲੌਕੀ ਅੜਸਠ ਤੀਰਥ ਨਾਈ। ਨਾਈ ਜਿਹੜੀ ਹੈ ਕਿਰਿਆ, ਇਹ ਇੱਥੇ ਇਹ ਨਾਈ ਜਿਹੜੀ ਹੈ ਉਹ ਕਿਰਿਆ, ਉਹ ਕਿਰਿਆ, ਤਾਂ ਇਸ ਕਰਕੇ ਆ ਗਿਆ ਲੌਕੀ ਅੜਸਠ ਤੀਰਥ ਨਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਨਾਈ ਜਿਹੜੀ ਹੈ ਨਾਉ ਹੈ, ਇਹ ਨਾਉ ਆ ਵਡਿਆਈ, ਇਹਦੇ ਆ ਗਿਆ ਵਡਿਆਈ, ਨਾਉ ਹੈ ਵਡਿਆਈ ਹੈ। ਅੱਗੇ ਹੈਗਾ ਨਾਈ ਉਧਰਿਓ ਸੈਨ ਸੇਵ। ਇਹ ਨਾਈ ਹੈ, ਨਾਈ ਕੀ ਹੈ? ਇੱਕ ਜਾਤੀ ਦਾ ਨਾਮ ਹੈ, ਇੱਕ ਜਾਤੀ ਹੈ ਉਹਦਾ ਨਾਮ ਹੈ ਨਾਈ, ਇਹ ਉਹ ਨਾਈ ਹੈ। ਤਾਂ ਆ ਗਿਆ ਨਾਈ ਉਧਰਿਓ ਸੈਨ ਸੇਵ, ਸੈਨ ਸੇਵ। ਨਾਈ ਆ ਜਿਹੜਾ ਸੈਨ ਹੈ, ਨਾਈ ਸੈਨ ਹੈ, ਸੈਨ ਉਹਦਾ ਨਾਮ ਹੈ ਨਾਈ ਦਾ। ਇਹ ਸੇਵ, ਸੇਵ ਦੇ ਨਾਲ, ਸੇਵ ਦੇ ਨਾਲ ਉਹ ਪਾਰ ਉਤਾਰਾ ਉਹਦਾ ਹੋਇਆ। ਸੋ ਸਾਧ ਸੰਗਤ, ਇਹ ਵਕਤ ਜਿਹੜੇ ਆ ਇਹ ਬਿੰਦੀ ਦੇ ਨਾਲ ਜਿਹੜੇ ਆ ਉਹ ਬੋਲੇ ਜਾਣੇ ਚਾਹੀਦੇ ਹੈ, ਔਰ ਇਹ ਬਿੰਦੀ ਆਟੋਮੈਟਿਕ ਨਿਕਲਦੀ ਹੈ, ਆਟੋਮੈਟਿਕ ਨਿਕਲਦੀ। ਜਦੋਂ ਅਸੀਂ ਪੜ੍ਹਦੇ ਹਾਂ ਤਾਂ ਪਤਾ ਹੀ ਲੱਗ ਜਾਂਦਾ। ਹੰਸਾ ਹੀਰਾ ਮੋਤੀ ਚੁਗਣਾ ਬਗ, ਹੁਣ ਡੱਡਾ ਭਾਲਣ ਜਾਈ ਤਾਂ ਕੀ ਹੈ? ਡੱਡਾ ਭਾਲਣ ਜਾਈ, ਤਾਂ ਅਸ ਅੱਖਰ ਜਿਹੜੇ ਸਪਸ਼ਟ ਹੋ ਗਿਆ। ਇਹ ਆਪੋ ਆਪ ਮੁਹਾਰੇ ਹੀ ਨਿਕਲਦੀ ਹੈ ਇਹ। ਤਾਂ ਜੇ ਨਹੀਂ ਵੀ ਭਾਈ ਨਿਕਲਦੀ ਤਾਂ ਇਹਨੂੰ ਲਾ ਲਿਆ ਕਰੋ, ਲਾ ਲਓ। ਸੋ ਸਾਧ ਸੰਗਤ, ਇਹ ਸੀ ਆਪਣੀ ਅੱਜ ਦੀ ਵੀਡੀਓ। ਇੰਨੀ ਕੁ ਜਿਹੜੀ ਬੇਨਤੀ ਪ੍ਰਵਾਨ ਕਰਨੀ।